ਕ੍ਰਿਸਮਸ ਦੇ ਤਿਉਹਾਰ ਨੂੰ ਕੁਝ ਹੀ ਦਿਨ ਬਾਕੀ ਨੇ ਤੇ ਇਸ ਨੂੰ ਲੈ ਕੇ ਸੈਕਟਰ ਉੱਨੀ ਦੇ ਵਿੱਚ ਇੱਕ ਦਿਵਯ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਪ੍ਰਦਰਸ਼ਨੀ ਦੇ ਵਿੱਚ ਖਾਸ ਗੱਲ ਇਹ ਹੈ, ਇਸ ਦੇ ਮਾਧਿਅਮ ਰਾਹੀਂ ਧਾਰਮਿਕ ਏਕਤਾ ਦਾ ਸੰਦੇਸ਼ ਦਿੱਤਾ ਜਾਏਗਾ। ਚਰਚ ਦੇ ਅੰਦਰ ਬੇਸਮੈਂਟ ਦੇ ਵਿੱਚ ਭਜਨ ਕਰਦੇ ਹੋਏ ਸ਼੍ਰੀ ਕ੍ਰਿਸ਼ਨ ਭਗਵਾਨ, ਮੀਰਾਬਾਈ ਅਤੇ ਦੂਸਰੇ ਸਥਾਨ ਤੇ ਮਾਤਾ ਗੁਜਰੀ ਜੀ ਦੀ ਝਾਂਕੀ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ। ਤੇ ਇੰਨਾ ਹੀ ਨਹੀਂ, ਇਸ ਝਾਕੀ ਦੇ ਵਿੱਚ ਦੋ ਸਾਹਿਬਜ਼ਾਦੇ ਵੀ ਦਿਖਾਈ ਦੇ ਰਹੇ ਨੇ। ਇਹ ਪ੍ਰਦਰਸ਼ਨੀ ਚਰਚ ਦੇ ਅੰਦਰ ਬਣੇ ਐਗਜ਼ੀਬਿਸ਼ਨ ਹਾਲ ਦੇ ਵਿੱਚ ਲਗਾਈ ਗਈ ਹੈ। ਦੱਸ ਦਈਏ ਕਿ ਇਸ ਪ੍ਰਦਰਸ਼ਨੀ ਦਾ ਮੁੱਖ ਮਕਸਦ ਕੇਵਲ ਇੰਨਾ ਹੈ ਕਿ ਇਨਸਾਨੀਅਤ ਦੇ ਪ੍ਰਤੀ ਪ੍ਰੇਮ ਹੋਣਾ ਚਾਹੀਦਾ ਹੈ ਤੇ ਲੋਕਾਂ ਦੇ ਵਿੱਚ ਭੇਦਭਾਵ ਨੂੰ ਮਿਟਾਉਣ ਦਾ ਸੰਦੇਸ਼ ਵੀ ਇਸ ਵਿੱਚ ਦਿੱਤਾ ਗਿਆ। ਇਸ ਤੋਂ ਇਲਾਵਾ ਮਾਤਾ ਮਰੀਅਮ, ਮਦਰ ਟੈਰੇਸਾ, ਸੰਤ ਸਿਸਟਰ ਸੰਤ ਅਲਫੌਂਸ ਦੀ ਝਾਂਕੀ ਵੀ ਦਿਖਾਈ ਗਈ ਹੈ ਤੇ ਇਸ ਦਾ ਮਕਸਦ ਸਿਰਫ ਇੰਨਾ ਹੈ ਕਿ ਉਹਨਾਂ ਦੇ ਜੀਵਨ ਤੋਂ ਸਿੱਖ ਸਕੀਏ। ਜੋ ਵੀ ਸੰਤ ਆਉਂਦੇ ਨੇ ਤੇ ਉਹ ਸਿਰਫ ਇੱਕ ਹੀ ਸੰਦੇਸ਼ ਦਿੰਦੇ ਨੇ ਕਿ ਉਹ ਮਿਲ ਜੁਲ ਕੇ ਰਹਿਣ ਤੇ ਇਨਸਾਨੀਅਤ ਦਾ ਸੰਦੇਸ਼ ਕੀ ਕਹਿੰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਉਤਾਰ ਸਕੀਏ। ਇੱਥੇ ਜਾਣਕਾਰੀ ਲਈ ਵੀ ਦੱਸ ਦਈਏ ਕਿ ਕੋਵਿਡ ਤੋਂ ਬਾਅਦ ਪਹਿਲੀ ਵਾਰ ਇਹ ਪ੍ਰਦਰਸ਼ਨੀ ਲੱਗ ਰਹੀ ਹੈ ਤੇ ਉੱਥੇ ਹੀ ਇਸ ਪ੍ਰਦਰਸ਼ਨੀ ਨੂੰ ਤਿਆਰ ਕਰਨ ਵਾਲੇ ਵੀ ਲੋਕਾਂ ਨੇ ਦਿਨ ਰਾਤ ਇੱਕ ਕਰਕੇ ਇਸ ਨੂੰ ਬਣਾਇਆ ਤੇ ਇਸ ਦੇ ਵਿੱਚ ਝਰਨਾ, ਖੇਤ, ਕੁਦਰਤੀ ਵਾਤਾਵਰਣ ਵੀ ਬਣਾਇਆ ਗਿਆ, ਜਿੱਥੇ ਕਿ ਪ੍ਰਭੂ ਯੀਸੂ ਦਾ ਜਨਮ ਹੋਇਆ ਸੀ। ਉੱਥੇ ਹੀ ਕਾਰੀਗਰਾਂ ਦੇ ਵੱਲੋਂ ਦਿਨ ਰਾਤ ਇੱਕ ਕਰਕੇ ਬੜੀ ਹੀ ਮਿਹਨਤ ਦੇ ਨਾਲ ਪ੍ਰਭੂ ਯੀਸੂ ਦਾ ਪਿੰਡ ਵੀ ਬਣਾਇਆ ਜਾ ਰਿਹਾ ਹੈ। ਪੂਰੀ ਟੀਮ ਕ੍ਰਿਸਮਸ ਦੇ ਉੱਪਰ ਚਰਚ ਵਿੱਚ ਤਿਆਰੀ ਕਰ ਰਹੀ ਹੈ ਤੇ ਸੁੰਦਰ ਲਾਈਟਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਤੇ ਪ੍ਰਭੂ ਯੀਸੂ ਦੇ ਪਿੰਡ ਦੇ ਸਰੂਪ ਨੂੰ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ। ਯੀਸੂ ਦੇ ਪਿੰਡ ਨੂੰ ਬਣਾਉਣ ਵਿੱਚ ਜੁਟੀ ਹੋਈ ਹੈ ਤੇ ਇਸ ਦੇ ਵਿੱਚ ਬਰਫ਼ ਦੇ ਪਹਾੜ, ਖੇਤਾਂ ਤੋਂ ਇਲਾਵਾ ਝਰਨੇ ਦਾ ਨਿਰਮਾਣ ਵੀ ਕੀਤਾ ਜਾਏਗਾ ਤੇ ਇਹਨਾਂ ਨੂੰ ਦੇਖ ਕੇ ਉਸ ਵੇਲੇ ਦੀ ਯਾਦ ਆਵੇਗੀ ਜਦੋਂ ਪ੍ਰਭੂ ਯੀਸੂ ਨੇ ਇਸ ਧਰਤੀ ਦੇ ਉੱਪਰ ਅਵਤਾਰ ਲਿਆ ਸੀ। ਜਗਬਾਣੀ ਟੀਵੀ ਦੇ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।